ਜੋ ਅੱਜ ਅਸੀਂ ਖਨੌਰੀ ਬਾਰਡਰ, ਖਨੌਰੀ ਮੋਰਚੇ ਦੇ ਵਿੱਚ ਸਾਡੇ ਨੌਜਵਾਨ, ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ
ਬਾਕੀ ਟਾਕੀ ਪ੍ਰਗਟ।
ਉਹ ਮੋਰਚੇ ਦੇ ਵਿੱਚ ਦਿੱਤੀਆਂ ਹੁਣ ਭਾਵੇਂ ਕਿ ਮੰਨੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਤੇਰਾਂ ਫਰਵਰੀ ਤੋਂ ਮੋਰਚਾ ਨਿਰੰਤਰ ਜਾਰੀ ਹੈ ਕਿ ਜਿੰਨਾ ਚਿਰ ਸੈਂਟਰ ਸਰਕਾਰ ਮੰਨ ਕੇ ਮੰਗਾਂ ਲਾਗੂ ਨਹੀਂ ਕਰਦੀ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ, ਓਨਾ ਚਿਰ ਜਾਰੀ ਆ। ਛੱਬੀ ਨਵੰਬਰ ਨੂੰ ਸਰਦਾਰ ਜਗਜੀਤ ਸਿੰਘ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਕਿ ਜੇ ਮੈਂ ਕਿਸਾਨਾਂ ਦਾ ਮਸੀਹਾ,
ਹਾਂਜੀ, ਕਿੰਨੇ ਬੰਦੇ ਹਾਜ਼ਰ ਹੋ?
ਕਿਸਾਨਾਂ ਦਾ ਹਮਦਰਦ ਹਾਂ, ਤਾਂ ਪਹਿਲਾਂ ਕੁਰਬਾਨੀ ਮੇਰੀ ਹੋਊ ਜੇ ਸਰਕਾਰ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੀ। ਜਿਹੜੀ ਡੈੱਡ ਬੋਡੀ ਹੈ ਮੇਰੀ, ਇਸ ਮੋਰਚੇ 'ਚ ਰੱਖੀ ਜਾਵੇ।
ਹਾਂਜੀ।
ਅੱਗੇ ਤੋਂ ਅੱਗੇ ਆਗੂ ਨੇ ਜਿਹੜੇ ਉਹ ਮਰਨ ਵਰਤ ਤੇ ਬਹਿੰਦੇ ਰਹਿਣਗੇ। ਇਹ ਲਾਈਨ ਜਿੱਡੀ ਮਰਜ਼ੀ ਲੰਮੀ ਆ ਸ਼ਹੀਦੀਆਂ ਕੁਰਬਾਨੀਆਂ ਦੀ, ਸੈਂਟਰ ਸਰਕਾਰ ਲੈ ਲੇ, ਪਰ ਮਰਨ ਵਰਤ ਵਾਲੇ ਬਹੁਤ ਵੱਡੀ ਲਾਈਨ ਆ। ਸੋ ਜਿਹੜੇ ਮੋਰਚੇ ਨੇ, ਭਾਵੇਂ ਰੇਵਰ ਰੋਡ ਮੋਰਚਾ ਹੋ ਨਾਕਾ, ਇੱਧਰ ਖਨੌਰੀ ਬਾਰਡਰ ਪੁਰਾਣੀ ਸਟੇਜ ਤੇ ਨਾਕਾ, ਪਿੱਛੇ ਵੀ ਸ਼ਹਿਰ ਕੰਨੀ ਨਾਕੇ ਨੇ ਚਾਰ ਚੁਫੇਰੇ ਪੂਰੇ ਕਿਸਾਨਾਂ ਨੇ ਪ੍ਰਬੰਧ ਕਰੇ ਨੇ, ਪੱਕੇ ਵਲੰਟੀਅਰ ਮਰ ਜੀਵੜੇ ਲਾਏ ਹੋਏ ਨੇ ਕਿ ਸਰਕਾਰ ਇਹ ਕਿਸਾਨਾਂ ਦੀਆਂ ਟੰਗਾਂ ਬਾਹਾਂ ਲੱਤਾਂ ਬਾਹਾਂ ਤੋੜ ਕੇ, ਸਿਰ ਪਾੜ ਕੇ, ਮਾਰ ਕੇ ਤਾਂ ਜਗਜੀਤ ਸਿੰਘ ਡੱਲੇ ਕੋਲੇ, ਡੱਲੇਵਾਲ ਵਾਲੇ ਕੋਲੇ ਜਾ ਸਕਦੀ ਆ, ਪਰ ਪੋਲੇ ਪੈਰੀਂ ਪੰਗਾ ਨਾ ਲੈ ਲੇ ਕਿਤੇ ਵੀ। ਜਿਵੇਂ ਅੱਗੇ ਛੱਬੀ ਪੱਚੀ ਨਵੰਬਰ ਦੀ ਰਾਤ ਨੂੰ ਪ੍ਰਧਾਨ ਜੀ ਨੂੰ ਚੋਰੀ ਛਿਪੇ ਸੈਂਟਰ ਸਰਕਾਰ ਨਾਲ ਮਿਲ ਕੇ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦਾ ਪੁੱਤ ਅਖਵਾਉਂਦਾ ਸੀ, ਕਿਸਾਨਾਂ ਦਾ ਮਸੀਹਾ ਅਖਵਾਉਂਦਾ ਸੀ, ਪਿੱਠ ਛੁਰਾ ਮਾਰਿਆ। ਤੇ ਹੁਣ ਸਾਡਾ ਚੈਲੰਜ ਵੀ ਆ ਕਿ ਮਾਨ ਸਾਹਿਬ ਜੇ ਇੰਨੀ ਹਸਤੀ ਹੁਣ ਚੱਕ ਲਓ ਫਿਰ, ਸੈਂਟਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਕਿ ਸਾਡਾ ਕਰੋ ਜਾਂ ਮਰੋ ਦੀ ਲੜਾਈ ਦਾ ਐਲਾਨ ਕੀਤਾ। ਚਾਰ ਚੁਫੇਰੇ ਸੀਲ ਕੀਤਾ ਹੋਇਆ ਨਾਕਾ, ਕਿਸੇ ਵੀ ਕੀਮਤ ਤੇ ਪ੍ਰਧਾਨ ਜੀ ਕੋਲੇ ਮਰਨ ਵਰਤ ਤੇ ਜਿੰਨਾ ਚਿਰ ਨਾਕਿਆਂ ਤੇ ਬੈਠੇ ਕਿਸਾਨ ਮਰ ਜੀਵਣੇ ਨੇ, ਇਹਨਾਂ ਨੂੰ ਮਾਰ ਕੇ, ਲਤਾੜ ਕੇ, ਲੱਤਾਂ ਬਾਹਾਂ ਤੋੜ ਕੇ ਤਾਂ ਲੰਘ ਜਾ ਲੰਘ ਜਾ ਸਕਦੀ ਆ, ਪਰ ਪੋਲੇ ਪੈਰੀਂ ਪ੍ਰਧਾਨ ਜੀ ਨੂੰ ਮਰਜੀ ਬੜੇ ਸਾਡੇ ਅੱਸੀ ਅੱਸੀ ਸਾਲ ਦੇ ਬਜ਼ੁਰਗ, ਪੰਜਾਹ ਪੰਜਾਹ ਸਾਲ ਦੇ, ਸੱਤਰ ਸੱਤਰ ਸਾਲ ਦੇ ਤੇ ਸਾਡੇ ਨੌਜਵਾਨ, ਸਾਡੀਆਂ ਮਾਤਾਵਾਂ ਭੈਣਾਂ ਮੋਰਚੇ 'ਚ ਡਟੀਆਂ ਹੋਣ, ਆਪੋ ਆਪਣੇ ਜਿਹੜੀਆਂ ਡਿਊਟੀਆਂ ਨਾਕੇ ਨੂੰ ਉੱਤੇ ਕਾਇਮ ਨੇ। ਤੇ ਮੈਂ ਬੇਨਤੀ ਅਪੀਲ ਕਰੂੰ, ਜਿਹੜੇ ਸਾਡੇ ਕਿਸਾਨ ਭਰਾ, ਕਿਸਾਨ ਵਰਕਰ ਹਲੇ ਵੀ ਪਿੰਡਾਂ 'ਚ ਨਹੀਂ ਪਹੁੰਚੇ, ਭਾਵੇਂ ਵੱਡੀ ਗਿਣਤੀ ਦੇ ਵਿੱਚ ਰੋਜ਼ ਕਾਫਲੇ ਆਉਂਦੇ ਨੇ, ਸਾਰੇ ਵਰਗਾਂ ਨੂੰ ਅਪੀਲ ਆ ਕਿ ਆਪਣੀ ਕਿਸਾਨੀ ਕਿੱਤਾ, ਕਿਸਾਨੀ ਜਿਨਸਾਂ ਦੇ ਭਾਅ ਲੈਣ ਲਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣ ਲਈ, ਕਾਰਪੋਰੇਟ ਘਰਾਣਿਆਂ ਦੀ ਜਿਹੜੀਆਂ ਨੀਤੀਆਂ ਪਾਲਿਸੀਆਂ ਬਣਾਈਆਂ ਨੇ ਕਿ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀਆਂ ਜਾਣ, ਉਹਨਾਂ ਨੂੰ ਬਚਾਉਣ ਲਈ ਭਰਾਵੋ ਹਰ ਪਿੰਡ ਚੋਂ ਕਾਫਲੇ ਬੰਨ੍ਹ ਕੇ ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਬਜ਼ੁਰਗਾਂ ਸਮੇਤ, ਜਿੱਥੇ ਸਾਡੇ ਸੱਤਰ ਅੱਸੀ ਸਾਲ ਦੇ ਇੱਥੇ ਬਜ਼ੁਰਗ ਛੱਬੀ ਤੋਂ ਲੈ ਕੇ ਡਟੇ ਹੋਏ ਨੇ, ਉੱਥੇ ਤੁਸੀਂ ਵੀ ਲੜਾਈ ਚੋਂ ਪਿੱਛੇ ਨਾ ਰਹਿ ਜਾਓ। ਇਹ ਲੜਾਈ ਆ ਬਹੁਤ ਵੱਡੀ ਆ। ਸਾਡਾ ਜਿਹੜਾ ਖੇਤੀ ਕਿੱਤਾ, ਖੇਤੀ ਜਿਨਸਾਂ ਬਚਾਉਣ ਲਈ ਲੜਾਈ ਆ, ਇਹ ਚੋਂ ਕਿਤੇ ਤੁਹਾਡਾ ਯੋਗਦਾਨ ਨਾ ਰਹੇ। ਇਸ ਕਰਕੇ ਬੇਨਤੀ ਆ ਪਿੰਡ ਪਿੰਡ ਤੇ ਹਰ ਇੱਕ ਵਰਗਾਂ ਨੂੰ, ਕਿਸਾਨਾਂ ਨੂੰ ਕਿ ਵੱਡੇ ਕਾਫਲੇ ਲੈ ਕੇ ਖਨੌਰੀ ਮੋਰਚੇ ਦੇ ਵਿੱਚ ਪਹੁੰਚੋ, ਤਾਂ ਕਿ ਸੈਂਟਰ ਸਰਕਾਰ ਨੂੰ ਗੋਡਣੀਆਂ ਕਰਕੇ ਮੰਨੀਆਂ ਹੋਈਆਂ ਮੰਗਾਂ, ਜਿਹੜਾ ਮੋਰਚਾ ਹਰ ਹਾਲ ਦੇ ਵਿੱਚ ਮੋਰਚਾ ਜਿੱਤ ਕੇ ਜਾਵਾਂਗੇ ਜੀ।
ਬੋਲੇ ਸੋ ਨਿਹਾਲ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰੇ ਦਿਖਾ ਦਿਓ।
ਮੁਰਦਾਬਾਦ।
ਅੱਗ ਬਲੀ ਜਾਂਦੀ ਹੈ, ਉਹ ਵੀ ਦਿਖਾ ਦੇ। ਠੰਡਾ ਦਾ ਮੌਸਮ ਹੈ, ਅੱਗ ਬਲੀ ਜਾਂਦੀ ਹੈ।
ਦੋ ਤਿੰਨ ਚਾਰ ਪੰਜ।